ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਇੱਕ ਪਾਸੇ ਤਾਂ ਦੇਸ਼ ਦੀਆਂ ਚੋਣਾਂ ਹੁਣ ਸੰਪੰਨ ਹੋ ਚੁੱਕੀਆਂ ਨੇ ਤੇ ਦੂਜੇ ਪਾਸੇ ਜਿਹੜੇ ਐਗਜ਼ਿਟ ਪੋਲ ਨੇ ਉਹ BJP ਨੂੰ ਅੱਗੇ ਦੱਸ ਰਹੇ ਨੇ, ਤੇ ਕੱਲ ਐਨਡੀਏ ਦੀ ਸੱਦੀ ਹੋਈ ਮੀਟਿੰਗ, ਉਹ ਟਾਈਮਿੰਗ ਬੜੀ ਅਹਿਮ ਸੀ। ਉਸ ਮੀਟਿੰਗ ਦੇ ਬੜੇ ਹੀ ਸੰਕੇਤ ਗਏ, ਬੜੇ ਹੀ ਅਰਥ ਕੱਢੇ ਜਾ ਸਕਦੇ ਨੇ ਉਸ ਮੀਟਿੰਗ ਦੇ। ਸੋ ਤੁਸੀਂ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ ਸਾਰੀ ਗੱਲਬਾਤ ਨੂੰ?
ਦੇਖੋ, ਪਹਿਲੀ ਗੱਲ ਤਾਂ ਕਿ ਕੱਲ ਜਿਹੜਾ ਲਾਸਟ ਫੇਜ਼ ਸੀਗਾ ਚੋਣਾਂ ਦਾ Lok Sabha ਦੀਆਂ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਹਿੱਸਾ ਲਿਆ। ਹਾਲਾਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਚਾਹੇ Punjab ਹੋਵੇ ਚਾਹੇ ਬਾਕੀ ਸੂਬੇ ਹੋਣ, ਬਹੁਤ ਜ਼ਿਆਦਾ ਗਰਮੀ ਸੀ ਔਰ ਇਹਦੇ ਬਾਵਜੂਦ ਲੋਕ ਘਰਾਂ ਚੋਂ ਬਾਹਰ ਨਿਕਲ ਕੇ ਆਏ, ਉਹਨਾਂ ਨੇ ਆਪਣੇ ਮਤਦਾਨ ਕੀਤੇ। ਅ ਸਾਰੇ ਚੀਜ਼ਾਂ ਤੋਂ ਬਾਅਦ ਜਿਹੜੀ ਮੀਟਿੰਗ ਤੁਸੀਂ ਗੱਲ ਕਰ ਰਹੇ ਹੋ, ਖਾਸ ਤੌਰ ਤੇ ਜਿਹੜੀਆਂ ਵੀ ਵਿਰੋਧੀ ਧਿਰਾਂ ਨੇ, ਉਹਦੇ ਵਿੱਚ Congress, ਆਮ ਆਦਮੀ ਪਾਰਟੀ ਜਾਂ ਸਮਾਜਵਾਦੀ ਪਾਰਟੀ ਜਾਂ ਲਾਲੂ ਪ੍ਰਸਾਦ ਯਾਦਵ ਹੋਰਾਂ ਦੀ ਪਾਰਟੀ, ਇਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਮੀਟਿੰਗ ਕੀਤੀ ਔਰ ਇਹਦੇ ਵਿੱਚ ਉਹਨਾਂ ਨੇ ਇਹੀ ਦਾਅਵਾ ਕੀਤਾ ਕਿ ਲਗਭਗ ਦੋ ਸੌ ਪਚਾਨਵੇਂ ਸੀਟਾਂ ਇਹਨਾਂ ਵਿਰੋਧੀ ਧਿਰਾਂ ਦੀਆਂ ਆ ਰਹੀਆਂ ਨੇ ਔਰ ਇੱਕ ਵੱਡਾ ਬਦਲ ਦੇਖਣ ਨੂੰ ਮਿਲਿਆ। ਔਰ ਜੇਕਰ ਇਹ ਗੱਲਾਂ ਸੱਚ ਹੁੰਦੀਆਂ ਨੇ ਤਾਂ ਲਾਜ਼ਮੀ ਤੌਰ ਤੇ ਇੱਕ ਬਦਲਾਅ ਹਿੰਦੁਸਤਾਨ ਦੇ ਵਿੱਚ ਦੇਖਣ ਨੂੰ ਮਿਲੇਗਾ ਔਰ BJP ਸਰਕਾਰ ਜਿਹੜੀ ਹੈਗੀ ਹੈ ਉਹਦੀਆਂ ਡਿੱਗਣ ਦੀਆਂ ਸੰਭਾਵਨਾਵਾਂ ਲੱਗ ਰਹੀਆਂ ਨੇ। ਪਰ ਦੂਜੇ ਪਾਸੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੋ ਐਗਜ਼ਿਟ ਪੋਲ ਖਾਸ ਤੌਰ ਤੇ ਜਿਹੜੇ ਗੋਦੀ ਮੀਡੀਆ ਦਿਖਾ ਰਿਹਾ ਹੈ, ਗੋਦੀ ਮੀਡੀਆ ਨੇ ਲਗਾਤਾਰ Modi ਸਰਕਾਰ ਦੇ ਗੁਣਗਾਨ ਕੀਤੇ ਨੇ ਔਰ Modi ਸਰਕਾਰ ਨੂੰ ਅੱਗੇ ਲਿਆਉਣ ਦੇ ਵਿੱਚ ਕੋਈ ਕਸਰ ਬਾਕੀ ਉਹਨਾਂ ਨੇ ਨਹੀਂ ਛੱਡੀ। ਸੋ ਉਹਦਾ ਪਰਦਾਫਾਸ਼ ਵੀ ਹੋਏਗਾ। ਸੋ ਉਮੀਦ ਹੈ ਕਿ ਚਾਰ ਤਰੀਕ ਨੂੰ ਜਿਹੜਾ ਵੀ ਰਿਜ਼ਲਟ ਆਏਗਾ ਉਹਦੇ ਵਿੱਚ ਲੋਕਾਂ ਦਾ ਜਿਹੜਾ ਫਤਵਾ ਹੋਏਗਾ ਉਹ ਸਿਰ ਮੱਥੇ ਹੋਣਾ ਚਾਹੀਦਾ। ਪਰ ਜਿਵੇਂ ਵਿਰੋਧੀ ਧਿਰਾਂ ਦਾਅਵਾ ਕਰ ਰਹੀਆਂ ਨੇ ਕਿ ਦੋ ਸੌ ਪਚਾਨਵੇਂ ਦੇ ਨੇੜੇ ਤੇੜੇ ਉਹਨਾਂ ਦੀਆਂ ਸੀਟਾਂ ਰਹਿਣ ਵਾਲੀਆਂ ਨੇ, ਉੱਥੋਂ ਇਹੀ ਲੱਗਦਾ ਹੈ ਕਿ ਇੱਕ ਵੱਡਾ ਬਦਲਾਅ ਦਸ ਸਾਲਾਂ ਬਾਅਦ ਹਿੰਦੁਸਤਾਨ ਦੀ ਧਰਤੀ ਤੇ ਹੋਣ ਵਾਲਾ ਹੈ ਰਾਜਨੀਤੀ ਦੇ ਖੇਤਰ ਦੇ ਵਿੱਚ। ਸੋ ਉਮੀਦ ਹੈ ਇਹ ਸਾਰੀਆਂ ਇੱਕ ਚੰਗਾ ਹੀ ਜਿਹੜਾ, ਕਿਉਂਕਿ ਲੋਕਾਂ ਦਾ ਜੋ ਇੱਕ ਫੈਸਲਾ ਹੁੰਦਾ ਹੈ ਉਹੀ ਇੰਪੋਰਟੈਂਟ ਹੁੰਦਾ ਹੈ। ਜੋ ਫੈਸਲਾ ਲੋਕ ਲੈਣਗੇ ਉਹਦੇ ਮੁਤਾਬਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਚੰਗਾ ਫੈਸਲਾ ਹੋਏਗਾ ਔਰ ਇੱਕ ਨਵਾਂ ਬਦਲਾਅ ਦੇਖਣ ਨੂੰ ਦਸ ਸਾਲਾਂ ਬਾਅਦ ਮਿਲਣ ਦੀਆਂ ਸੰਭਾਵਨਾਵਾਂ ਇਸ ਮੀਟਿੰਗ ਤੋਂ ਬਾਅਦ ਲੱਗ ਰਹੀਆਂ ਨੇ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਤੁਸੀਂ ਕੁਝ ਜਿਵੇਂ ਦਸ ਸਾਲ BJP ਦੀ ਸਰਕਾਰ ਰਹੀ ਹੈ, ਕੁਝ ਤੁਸੀਂ ਵੱਖਰਾ ਮਹਿਸੂਸ ਕੀਤਾ ਇਸ ਚੋਣ ਦੇ ਵਿੱਚ?
ਬਿਲਕੁਲ, ਦੇਖੋ, ਇਹਨਾਂ ਚੋਣਾਂ ਦੇ ਵਿੱਚ ਜਿਹੜੀ ਵੱਡੀ ਗੱਲ ਹੋਈ ਹੈ ਉਹ ਇਹੀ ਕਿ ਗੋਦੀ ਮੀਡੀਆ ਜਾਂ BJP ਵਾਲੇ ਜਿਹੜੇ ਕਹਿੰਦੇ ਸੀਗੇ ਕਿ ਇੰਡੀਆ ਗੱਠਜੋੜ ਚੱਲੇਗਾ ਨਹੀਂ ਹੈ, ਇਹਦੇ ਵਿੱਚ ਤਾਂ ਫੁੱਟ ਪੈ ਗਈ, ਇਹ ਤਾਂ ਟੁੱਟ ਗਿਆ, ਇਹ ਤਾਂ ਇਹ ਹੋ ਗਿਆ, ਇਹ ਤਾਂ ਉਹ ਹੋ ਗਿਆ, ਉਸ ਤਰ੍ਹਾਂ ਦਾ ਜਿਹੜਾ ਚੀਜ਼ਾਂ ਨਹੀਂ ਵੇਖਣ ਨੂੰ ਮਿਲੀਆਂ। ਸਗੋਂ ਇਸ ਮੀਟਿੰਗ ਤੋਂ ਬਾਅਦ ਸਾਰੇ ਲੀਡਰ ਜਿਹੜੇ ਨੇ ਉਹ ਇਕਜੁੱਟ ਨਜ਼ਰ ਆਏ, ਸਾਰਾ ਇੰਡੀਆ ਗੱਠਜੋੜ ਇਕਜੁੱਟ ਨਜ਼ਰ ਆਇਆ ਔਰ ਲਗਭਗ ਛੱਬੀ ਪਾਰਟੀਆਂ ਦਾ ਜਿਹੜਾ ਗੱਠਜੋੜ ਸੀਗਾ ਉਹਨੇ ਇੱਕ ਆਪਣੀ ਤਰ੍ਹਾਂ ਦੇ ਨਾਲ ਚੋਣਾਂ ਲੜੀਆਂ ਔਰ ਕਿਤੇ ਵੀ ਕੋਈ ਇੱਦਾਂ ਦੀ ਫੁੱਟ ਦੇ ਆਸਾਰ ਨਜ਼ਰ ਨਹੀਂ ਸੀ ਆ ਰਹੇ। ਪਿਛਲੇ ਲੰਬੇ ਸਮੇਂ ਤੋਂ ਜਦੋਂ ਅਸੀਂ ਦੇਖਦੇ ਹਾਂ, ਜਦੋਂ ਤੋਂ ਇਹ ਗੱਠਜੋੜ ਬਣਿਆ ਹੈ ਇੰਡੀਆ, ਤਾਂ ਉਹੀ ਸਾਨੂੰ ਨਜ਼ਰ ਆ ਰਿਹਾ ਕਿ ਬਹੁਤ ਹੀ ਸੂਝ ਦੇ ਨਾਲ, ਸਿਆਣਪ ਦੇ ਨਾਲ ਔਰ ਦੂਰ ਦ੍ਰਿਸ਼ਟੀ ਦੇ ਨਾਲ ਇਹ ਸਾਰੇ ਲੀਡਰ ਜਿਹੜੇ ਨੇ ਉਹ ਕੰਮ ਕਰਦੇ ਨਜ਼ਰ ਆਏ ਆਪਣੇ ਆਪਣੇ ਖੇਤਰਾਂ ਦੇ ਵਿੱਚ। ਸੋ ਇਹਦਾ ਰਿਜ਼ਲਟ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮਿਲੇਗਾ। ਜੇ ਆਪਾਂ ਪਿਛਲੇ ਪਿਛਲੀਆਂ ਦੋ ਚੋਣਾਂ ਦੇਖੀਏ, ਜਿਹਦੇ ਵਿੱਚ ਵੱਖਰੀਆਂ ਵੱਖਰੀਆਂ ਪਾਰਟੀਆਂ ਹੋ ਕੇ ਅਲੱਗ-ਅਲੱਗ ਚੋਣਾਂ ਲੜਦੀਆਂ ਸੀਗੀਆਂ ਔਰ ਉਹਦੇ ਨਾਲ ਵੋਟਾਂ ਫੜਦੀਆਂ ਸੀਗੀਆਂ, ਔਰ ਜਿਹਦਾ ਨਤੀਜਾ ਕੀ ਹੁੰਦਾ ਸੀਗਾ ਕਿ BJP ਨੂੰ ਉਹਦਾ ਬਹੁਤ ਫਾਇਦਾ ਹੁੰਦਾ ਸੀਗਾ ਔਰ ਉਹ ਫਾਇਦੇ ਦੇ ਅਨੁਸਾਰ ਹੀ ਉਹ ਅੱਗੇ ਵੱਧਦੀ ਸੀ। ਪਰ ਇਸ ਵਾਰੀ ਇਹੀ ਹੈ ਕਿ ਇੰਡੀਆ ਗੱਠਜੋੜ ਨੇ ਇਕਜੁੱਟਤਾ ਬਹੁਤ ਵੱਡੀ ਪੱਧਰ ਤੇ ਦਿਖਾਈ ਔਰ ਜਿਹਦਾ ਨਤੀਜਾ ਮੈਨੂੰ ਲੱਗਦਾ ਹੈ ਕਿ ਆਉਣ ਵਾਲੀ ਚਾਰ ਤਰੀਕ ਨੂੰ ਜ਼ਰੂਰ ਵੇਖਣ ਨੂੰ ਮਿਲੇਗਾ। ਪੰਗੂ ਸਾਹਿਬ।
ਜੀ ਬਿਲਕੁਲ। ਵੈਸੇ ਡਾਕਟਰ ਸਾਹਿਬ, ਜਿਵੇਂ ਐਗਜ਼ਿਟ ਪੋਲ ਦੱਸ ਰਹੇ ਨੇ, ਉਹਨਾਂ ਨੇ ਤਾਂ ਸਰਕਾਰ ਬਣਾਤੀ BJP ਦੀ ਕਿ ਆ ਚੱਕੋ ਭਾਈ Modi ਸਾਹਿਬ ਤੀਜੀ ਵਾਰ।
ਦੇਖੋ, BJP ਦੀ ਸਰਕਾਰ ਤੋਂ ਬੜੇ ਲੰਬੇ ਸਮੇਂ ਤੋਂ ਬਣਾ ਰਹੇ, ਜਿਹੜਾ ਵੀ ਗੋਦੀ ਮੀਡੀਆ ਐਗਜ਼ਿਟ ਪੋਲ ਦੇ ਰਿਹਾ ਹੈ, ਜਿੰਨੀਆਂ ਵੀ ਇਹ ਕੰਪਨੀਆਂ ਨੇ ਵੱਖ ਵੱਖ ਜਿਹੜੀਆਂ ਐਗਜ਼ਿਟ ਪੋਲ ਕਰ ਰਹੀਆਂ ਨੇ, ਉਹ ਤਾਂ ਲਗਾਤਾਰ ਹੀ ਇੱਦਾਂ ਦੀ ਇਹ ਕੰਮ ਕਰਦਾ, ਕਿਉਂਕਿ ਉਹਨਾਂ ਨੂੰ ਉਹਦੇ ਲਈ ਪੈਸੇ ਮਿਲਦੇ ਨੇ, ਉਹਦੇ ਲਈ ਬਹੁਤ ਕੁਝ ਮਿਲਦਾ ਉਹਨਾਂ ਨੂੰ।
ਜੀ
ਸੋ ਇਸ ਕਰਕੇ ਉਹਦੇ ਤੇ ਸਾਨੂੰ ਭਰੋਸਾ ਨਹੀਂ ਕਰਨਾ ਚਾਹੀਦਾ, ਸਗੋਂ ਭਰੋਸਾ ਜਿਹੜਾ ਹੈਗਾ ਉਹ ਲੋਕਾਂ ਤੇ ਕਰਨਾ ਚਾਹੀਦਾ। ਲੋਕਾਂ ਨੇ ਜਿਸ ਕਿਸਮ ਦੇ ਨਾਲ ਬਾਹਰ ਆ ਕੇ ਆਪਣੀਆਂ ਚੋਣਾਂ ਦੇ ਵਿੱਚ ਹਿੱਸੇਦਾਰੀ ਕੀਤੀ ਹੈ, ਤਾਂ ਉੱਥੋਂ ਇਹ ਲੱਗਦਾ ਕਿ ਜਿਹੜਾ BJP ਦਾ ਰਾਜ ਸੱਤਾ ਰਹੀ ਹੈ ਉਹਦੇ ਤੋਂ ਲੋਕ ਨਿਰਾਸ਼ ਨਜ਼ਰ ਆਏ ਨੇ। ਖਾਸ ਤੌਰ ਤੇ ਜਿੰਨੇ ਵੀ ਉਹਨਾਂ ਨੇ ਵਾਅਦੇ ਕੀਤੇ ਸੀਗੇ, ਚਾਹੇ ਪੰਦਰਾਂ ਲੱਖ ਜਿਹੜਾ ਹੈਗਾ ਰੁਪਈਆ ਉਹ ਲੋਕਾਂ ਦੇ ਖਾਤਿਆਂ 'ਚ ਆਉਣ ਦਾ, ਚਾਹੇ ਦੋ ਕਰੋੜ ਨੌਕਰੀ ਦਾ, ਜਾਂ ਹੋਰ ਵੱਡੇ ਵੱਡੇ ਵਾਅਦੇ ਕਰਕੇ ਪਿਛਲੇ ਲੰਬੇ ਸਮੇਂ ਤੋਂ BJP ਸਰਕਾਰ ਕੰਮ ਕਰਦੀ ਰਹੀ ਹੈ, ਪਰ ਇਸ ਵਾਰੀ ਉਹਨਾਂ ਦੇ ਵਾਅਦੇ ਜਿਹੜੇ ਨੇ ਜਾਂ ਦਾਅਵੇ ਜਿਹੜੇ ਨੇ ਉਹ ਕੰਮ ਕਰਦੇ ਨਜ਼ਰ ਨਹੀਂ ਆਏ। ਸਗੋਂ ਇਸ ਦੇ ਉਲਟ ਇੰਡੀਆ ਗੱਠਜੋੜ ਜਿਹੜਾ ਹੈਗਾ ਉਹ ਉਹਦੀ ਕਾਫੀ ਵੱਡੇ ਪੱਧਰ ਤੇ ਚਰਚਾ ਵੀ ਰਹੀ ਹੈ ਔਰ ਤੁਸੀਂ ਦੇਖੋਗੇ ਕਿ ਉਹਨਾਂ ਨੇ ਇਕਜੁੱਟਤਾ ਦੇ ਨਾਲ ਲੋਕਾਂ ਨੂੰ ਮੋਬਿਲਾਈਜ਼ ਵੀ ਕੀਤਾ ਔਰ ਵੱਖ-ਵੱਖ ਸਟੇਟਾਂ ਦੇ ਵਿੱਚ, ਚਾਹੇ ਉਹ ਯੂਪੀ ਹੋਵੇ, ਚਾਹੇ ਬਿਹਾਰ ਹੋਵੇ, ਚਾਹੇ ਉਹ ਈਵਨ ਸਾਊਥ ਇੰਡੀਆ ਹੋਵੇ, ਦੱਖਣੀ ਭਾਰਤ ਹੋਵੇ, ਚਾਹੇ Punjab ਹੋਵੇ, ਤੁਸੀਂ ਦੇਖੋਗੇ ਕਿ ਜਿਹੜਾ BJP ਦਾ ਵਿਰੋਧ ਹੋਇਆ, ਚਾਹੇ Punjab ਹੈ ਚਾਹੇ ਇਹਨਾਂ ਸੂਬਿਆਂ ਦੇ ਵਿੱਚ, ਬਹੁਤ ਜ਼ਿਆਦਾ ਇਹਨਾਂ ਤੁਸੀਂ ਦੇਖੋਗੇ ਪਿਛਲੇ ਦਸ ਸਾਲਾਂ ਦੇ ਵਿੱਚ ਕਦੇ ਵੀ ਨਹੀਂ ਸੀ ਹੋਇਆ।
ਜੀ
ਇਹ ਪਹਿਲੀ ਵਾਰੀ ਹੋਇਆ ਕਿ ਇੰਡੀਆ ਗੱਠਜੋੜ ਨੇ ਇਕਜੁੱਟਤਾ ਦੇ ਨਾਲ, ਜਾਂ ਜੇ ਆਪਾਂ ਦੂਜੇ ਪਾਸੇ ਵੇਖੀਏ ਕਿ BJP ਦੇ ਵਿਰੋਧ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਕਿਸਾਨਾਂ ਨੇ ਖਾਸ ਤੌਰ ਤੇ ਉਹ ਕੀਤਾ ਹੈ, ਜਿਹਦਾ ਅਸਰ ਚੋਣਾਂ ਦੇ ਵਿੱਚ ਤੁਹਾਨੂੰ ਲਾਜ਼ਮੀ ਤੌਰ ਤੇ ਵੇਖਣ ਨੂੰ ਮਿਲੇਗਾ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜਿਵੇਂ BJP ਨੇ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਸੀ, ਚਾਰ ਸੌ ਪਾਰ ਦਾ ਨਾਅਰਾ BJP ਇੱਕ ਤਾਂ ਆਪਣੇ ਵਰਕਰਾਂ ਦੇ ਵਿੱਚ ਉਤਸ਼ਾਹ ਭਰਨਾ ਚਾਹੁੰਦੀ ਸੀ, ਦੂਜਾ ਜਿਹੜਾ ਡਿਸਕਸ਼ਨ ਦਾ ਰੂਟ ਹੈ BJP ਇਸ ਪਾਸੇ ਕਰਨਾ ਚਾਹੁੰਦੀ ਸੀ ਕਿ ਲੋਕ ਇਹ ਗੱਲ ਸੋਚਣ, ਓਪੋਜੀਸ਼ਨ ਵੀ ਇਸ ਗੱਲ ਤੇ ਆ ਜਾਏ ਕਿ ਚਾਰ ਸੌ ਪਾਰ ਹੋਣਗੀਆਂ ਜਾਂ ਫਿਰ ਘਟਣਗੀਆਂ, ਯਾਨੀ ਕਿ ਚੋਣ ਨੂੰ ਇੱਕ ਤਰਫਾ ਬਣਾਉਣਾ ਚਾਹੁੰਦੀ ਸੀ ਭਾਜਪਾ, ਪਰ ਜਿਸ ਤਰੀਕੇ ਦੇ ਨਾਲ ਓਪੋਜੀਸ਼ਨ ਨੇ ਨੈਰੇਟਿਵ ਸੈੱਟ ਕੀਤਾ ਉਹਦੇ ਨਾਲ ਚੋਣ ਤਾਂ ਟਫ ਹੋਈ ਹੈ ਪੂਰੀ।
ਬਿਲਕੁਲ, ਮੈਂ ਇਹੀ ਕਹਿਣਾ ਵੀ ਇਹ ਜਿਵੇਂ BJP ਨੇ ਨੈਰੇਟਿਵ ਸਥਾਪਿਤ ਕੀਤਾ ਸੀਗਾ, ਉਹਦਾ ਨੈਰੇਟਿਵ ਬਹੁਤਾ ਚੱਲਿਆ ਨਹੀਂ ਹੈ। ਖਾਸ ਤੌਰ ਤੇ Punjab ਜਾਂ ਬਾਕੀ ਸੂਬਿਆਂ ਦੇ ਵਿੱਚ, ਆਪਾਂ ਹਰਿਆਣੇ 'ਚ ਦੇਖ ਲਓ ਜਾਂ ਇੱਥੋਂ ਤੱਕ ਕਿ ਯੂਪੀ ਵਿੱਚ ਵੀ ਨਹੀਂ ਉਹਨਾਂ ਦਾ ਚੱਲਿਆ। ਸੋ ਇਹ ਸਭ ਝੂਠ ਤੇ ਪਲੰਦੇ ਜਿਹੜੇ ਸੀਗੇ ਉਹ ਨਜ਼ਰ ਆਏ। ਸਗੋਂ ਲੋਕਾਂ ਨੇ ਇੰਡੀਆ ਗੱਠਜੋੜ ਵੱਲ ਝੁਕਾਅ ਜਿਹੜਾ ਸੀਗਾ ਉਹ ਜ਼ਿਆਦਾ ਨਜ਼ਰ ਆਇਆ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ BJP ਦਾ ਜਿਹੜਾ ਨੈਰੇਟਿਵ, ਝੂਠ ਦਾ ਨੈਰੇਟਿਵ, ਹੁਣ ਵੀ ਦੇਖੋ, ਕੱਲਾ ਇਹ ਨਹੀਂ ਕਿ ਪਹਿਲਾਂ ਉਸਾਰਿਆ, ਅੱਜ ਵੀ ਉਹ ਆਪਣੇ ਵੱਖ-ਵੱਖ ਚੈਨਲਾਂ ਦੇ ਰਾਹੀਂ ਇੱਕ ਨਵਾਂ ਨੈਰੇਟਿਵ ਉਸਾਰਨ ਦੀ ਨਜ਼ਰ ਆ ਰਹੀ ਹੈ ਕਿ ਸਾਡੀ ਸਰਕਾਰ ਬਣ ਰਹੀ ਹੈ। ਇਸ ਤੋਂ ਵੱਡਾ ਝੂਠ ਹੋਰ ਕੀ ਹੋ ਸਕਦਾ ਹੈ? ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੀ ਜੁਮਲੇਬਾਜ਼ੀ ਦੀ ਗੱਲ ਹੈ ਮੈਂ ਪਹਿਲਾਂ ਕੀਤੀ ਹੈ, ਉਹ ਜੁਮਲੇਬਾਜ਼ੀ ਅੱਜ ਵੀ ਚੱਲ ਰਹੀ ਹੈ ਔਰ ਇਹਦਾ ਨਿਚੋੜ ਜਿਹੜਾ ਹੈਗਾ, ਇਹਦਾ ਤੁਸੀਂ ਦੇਖੋ ਕਿ ਇਹਦਾ ਨਤੀਜਾ ਚਾਰ ਤਰੀਕ ਨੂੰ ਸਾਹਮਣੇ ਆ ਜਾਏਗਾ। ਸੋ ਚਾਰ ਤਰੀਕ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਹੈ ਔਰ ਜਿੰਨਾ ਗੋਦੀ ਮੀਡੀਆ ਦਾ ਝੂਠ ਹੈ ਉਹ ਸਾਰਾ ਉਹਦਾ ਪਰਦਾਫਾਸ਼ ਹੋਏਗਾ ਔਰ ਇੱਕ ਜਿਹੜੀ ਇੰਡੀਆ ਗੱਠਜੋੜ ਦੀ ਸਰਕਾਰ ਹੈ ਉਹ ਬਣਨ ਦੀਆਂ ਸੰਭਾਵਨਾਵਾਂ ਨਜ਼ਰ ਆਉਣਗੀਆਂ ਚਾਰ ਤਰੀਕ ਨੂੰ। ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
ਧੰਨਵਾਦ ਭੰਗੂ ਸਾਹਿਬ, ਮਿਹਰਬਾਨੀ।
Thank you doctor Sahib.